ਤੇਗ ਤੇਗ ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ। ਸੋ ਮੈਂ ਦੋ ਬੇਨਤੀਆਂ ਤੁਹਾਨੂੰ ਕਰਨੀਆਂ ਨੇ, ਆਪਣੇ ਆਪਣੇ ਕੰਨਾਂ ਦੇ ਨਾਲ ਧਿਆਨ ਨਾਲ ਸੁਣ ਲਿਓ। ਸਾਡਾ ਜਿਹੜਾ ਇਹ ਮਸਤਕ ਹੈ ਬਿਲਕੁਲ ਸ਼ਾਂਤਮਈ ਢੰਗ ਨਾਲ ਹੈ, ਇਹਦੇ 'ਚ ਕੋਈ ਵੀ ਪ੍ਰਾਣੀ ਗੁਰੂ ਪਿਆਰਾ ਜਾਂ ਪ੍ਰਸ਼ਾਸਨ ਵਾਲਾ ਵਿਘਨ ਪਾਉਣ ਦਾ ਯਤਨ ਨਾ ਕਰੇ। ਇਹ ਪ੍ਰਬੰਧਕਾਂ ਨੂੰ ਦਾਸ ਨੇ ਬੇਨਤੀ ਕੀਤੀ ਹੋਈ ਹੈ ਵੀ ਹਰ ਵਾਰੀ ਅਸੀਂ ਨੁਕਸਾਨ ਕਰਾਉਂਦੇ ਹਾਂ। ਇੱਕ ਬੰਦਾ ਗਲਤੀ ਕਰ ਦਿੰਦਾ ਹੈ ਤੇ ਉਹਦੇ ਪਰਥਾਏ ਸਾਨੂੰ ਜਿਹੜੀ ਆ ਉਹ ਦੰਡ ਮਿਲ ਜਾਂਦਾ ਹੈ। ਪਿੱਛੇ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਪ੍ਰੋਗਰਾਮ ਵਿੱਚ ਇਹ ਗੱਲ ਹੋਈ, ਅਸੀਂ ਬੜਾ ਪਿਆਰ ਵਿਖਾਇਆ, ਪਰ ਥੋੜਾ ਜਿਹਾ ਹਿਰਦੇ ਤੇ ਹੱਥ ਰੱਖੋ ਆਪਣੇ ਦੇ। ਜੇ ਰਾਜੋਆਣਾ ਬਚ ਗਿਆ ਤੇ ਜਸਪਾਲ ਸਿੰਘ ਤਾਂ ਚਲਾ ਗਿਆ, ਇੱਕ ਤਾਂ ਗਿਆ ਸਾਡੇ ਤੋਂ, ਉਹ ਘਾਟਾ ਕਿੱਥੋਂ ਪੂਰਾ ਕਰਾਂਗੇ? ਮੇਰੀ ਬੇਨਤੀ ਹੈ ਵੀ ਕਿਸੇ ਵੀ ਮੇਰੇ ਵੀਰ ਭਰਾ ਨੇ ਇਹੋ ਜਿਹਾ ਕਦਮ ਨਹੀਂ ਚੱਕਣਾ ਜਿਹਦੇ ਨਾਲ ਪ੍ਰਸ਼ਾਸਨ ਨੂੰ ਦਿੱਕਤ ਆਏ, ਉਹ ਕੋਈ ਬਹਾਨਾ ਬਣਾ ਕੇ ਤੁਹਾਡੇ ਤੇ ਕੋਈ ਤੁਹਾਨੂੰ ਗਲਤ ਉਹ ਕਰ ਸਕੇ। ਦੂਜੀ ਬੇਨਤੀ ਹੈ ਜੀ, ਇਹ ਚੈਨਲ ਲੱਗੇ ਹੋਏ ਨੇ, ਆਵਾਜ਼ ਪਹੁੰਚਾ ਰਿਹਾ, ਸਭ ਤੋਂ ਵੱਡੀ ਦੇਣ ਹੈ ਸਾਨੂੰ ਇੱਥੇ ਪਹਿਰੇਦਾਰ ਅਖਬਾਰ ਦੀ, ਉਸ ਤੋਂ ਦੂਜੀ ਦੇਣ ਆ ਸਾਡੀ ਸਿੱਖ ਚੈਨਲ ਯੂਕੇ ਵਾਲਿਆਂ ਦੀ, ਕਿ ਜੋ ਹਰਦਮ ਸਾਡੇ ਅੰਗ ਸੰਗ ਖੜੇ ਨੇ ਤੇ ਹਰੇਕ ਖਬਰ ਸਾਡੀ ਜਿਹੜੀ ਆ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾ ਰਹੇ ਹਨ। ਇਹਨਾਂ ਦਾ ਵੀ ਅਸੀਂ ਸਾਰੇ ਪ੍ਰਬੰਧਕਾਂ ਵੱਲੋਂ ਧੰਨਵਾਦ ਕਰਦੇ ਹਾਂ। ਹੋਰ ਵੀ ਕੁਝ ਸਿੰਘ ਹੈਗੇ ਨੇ ਜਿਹੜੇ ਸੇਵਾ ਕਰ ਰਹੇ ਨੇ ਯੂਟਿਊਬ ਰਾਹੀਂ ਜਾਂ ਕਿਸ ਤਰ੍ਹਾਂ ਵੀ ਇਹ ਪ੍ਰਚਾਰ ਜਿਹੜਾ ਹੈ, ਇਹ ਸੰਘਰਸ਼ ਦੀ ਗੱਲ ਚੱਲ ਰਹੀ ਆ। ਮੇਰੀ ਬੇਨਤੀ ਆ, ਮੈਂ ਚੜ੍ਹਦੀ ਕਲਾ ਵਿੱਚ ਹਾਂ, ਮੈਂ ਠੀਕ ਹਾਂ,
ਬੋਲੇ ਸੋ ਨਿਹਾਲ।
ਪਰ ਤੁਸੀਂ ਆਪਣੀ ਆਤਮਾ ਨੂੰ ਜਗਾ ਕੇ ਤੁਸੀਂ ਠੀਕ ਹੋਣ ਦਾ ਸਬੂਤ ਦੱਸੋ, ਤੁਸੀਂ ਠੀਕ ਹੋ ਸਾਰੇ?
ਬਿਲਕੁਲ ਠੀਕ ਆ ਜੀ। ਬੋਲੇ ਸੋ ਨਿਹਾਲ।
ਜਿੰਨੇ ਵੀ ਸਾਡੇ ਵੀਰ ਜੇਲ੍ਹਾਂ 'ਚ ਬੰਦ ਨੇ, ਸਾਡਾ ਮੁੱਖ ਮਸਤਕ ਨਾ ਤਾਂ ਮੈਂ ਕਿਸੇ ਪਾਰਟੀ ਨਾਲ ਆ, ਨਾ ਮੈਨੂੰ ਕਿਸੇ ਵੋਟ ਦੀ ਲੋੜ ਹੈ, ਮੈਨੂੰ ਤਾਂ ਤੁਹਾਡੀ ਸਪੋਰਟ ਦੀ ਲੋੜ ਹੈ। ਜਿਹੜੇ ਗੁਰਸਿੱਖ ਅੰਦਰੋਂ ਸਿੱਖੀ ਨੂੰ ਪਿਆਰ ਕਰਦੇ ਹੋ, ਕਿ ਸਤਿਗੁਰੂ ਕਿਰਪਾ ਕਰੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀਰਾਂ ਨੂੰ, ਮੇਰੇ ਪਰਥਾਏ ਅਰਦਾਸ ਨਾ ਕਰੋ, ਅਰਦਾਸ ਕਰੋ ਸਾਡੀ ਕੌਮ ਨੂੰ ਸਤਿਗੁਰੂ ਸੁਮੱਤ ਬਖਸ਼ਣ। ਮੈਨੂੰ ਇੱਕ ਹੋਰ ਵੀ ਦੁੱਖ ਲੱਗਦਾ, ਸੱਚ ਕਹਿਣ ਤੋਂ ਨਹੀਂ ਮੈਂ ਸੰਕੋਚ ਕਰਾਂਗਾ, ਭਾਵੇਂ ਤੁਸੀਂ ਮੈਨੂੰ ਜੋ ਮਰਜ਼ੀ ਕਹਿ ਦਿਓ, ਕਿ ਜਿਨ੍ਹਾਂ ਨੇ ਅਸੀਂ ਇੰਨੇ ਇੰਨੇ ਵੱਡੇ ਨਾਅਰੇ ਮਾਰੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਗਰ ਜੇ ਇਸ ਹਿੰਦੁਸਤਾਨ 'ਚ ਨਾ ਆਉਂਦੇ, ਬਈ ਸੰਤਾਂ ਦੇ ਨਾਂ ਤੇ ਜਿਹਨੇ ਜਕਾਰਾ ਛੱਡਣਾ ਜਾਂ ਜੋਸ਼ੀਲਾ ਛੱਡਣਾ, ਏਦਾਂ ਦੀ ਜਕਾਰੀ ਜਕੂਰੀ ਮੈਨੂੰ ਮਨਜ਼ੂਰ ਨਹੀਂ। ਜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹਿੰਦੁਸਤਾਨ ਦੀ ਧਰਤੀ ਤੇ ਜਨਮ ਨਾ ਲੈਂਦੇ, ਤੇ ਮੈਂ ਗੱਲ ਦਾਅਵੇ ਨਾਲ ਕਹਿ ਸਕਦਾ, ਭਾਵੇਂ ਕੋਈ ਵੀਰ ਮੁਲਾਜ਼ਮ ਹੈ, ਐਸਪੀ ਹੈ, ਡੀਐਸਪੀ ਹੈ, ਪ੍ਰਧਾਨ ਮੰਤਰੀ ਹੈ, ਮੁੱਖ ਮੰਤਰੀ ਹੈ, ਉਹ ਸਿੱਖ ਦੀ ਪਛਾਣ ਮਿਟ ਚੁੱਕੀ ਸੀ। ਇਹ ਸਿੱਖ ਦੀ ਪਛਾਣ ਕਰਾਉਣ ਵਾਲੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਕ ਮੁਹਿੰਮ ਵਿੱਢੀ। ਤੇ ਹੁਣ ਮੇਰੀ ਬੇਨਤੀ ਹੈ ਕਿ ਆਪਾਂ ਉਹਨਾਂ ਦੇ ਬਚਨਾਂ ਤੇ ਪਹਿਰਾ ਦਈਏ। ਮੈਂ ਹਰ ਵਾਰੀ ਜਦੋਂ ਵੀ ਬੋਲਦਾ ਇਹ ਗੱਲ ਕਹਿੰਦਾ, ਮੈਨੂੰ ਇਹ ਦੱਸੋ, ਇੱਕ ਲੱਖ ਕੁਛ ਹਜ਼ਾਰ ਦੀ ਗਿਣਤੀ ਜਿਨ੍ਹਾਂ ਨੇ ਬਾਹਾਂ ਖੜੀਆਂ ਕੀਤੀਆਂ ਸੀ, ਉਹ ਸਾਰੇ ਸ਼ਹੀਦ ਨਹੀਂ ਹੋ ਗਏ, ਸਾਰੇ ਜੇਲ੍ਹਾਂ 'ਚ ਨਹੀਂ ਡੱਕੇ ਗਏ। ਸਾਡਾ ਖੂਨ ਕਿਉਂ ਸੌ ਗਿਆ ਸਿੱਖੀ ਦੇ ਪਰਥਾਏ? ਆਪਾਂ ਕਿਉਂ ਸੁੱਖਾਂ ਦੇ ਵਿੱਚ ਪੈ ਗਏ ਹਾਂ? ਕਿ ਸਾਨੂੰ ਆਉਣ ਵਾਲਾ ਇਤਿਹਾਸ ਮਾਫ ਕਰੂਗਾ ਜੇ ਆਪਾਂ ਇਹਨਾਂ ਵੀਰਾਂ ਦੀ ਰਿਹਾਈ ਨਾ ਕਰਾਈ? ਜਾਂ ਜੋ ਸਾਡੇ ਨਾਲ ਜ਼ਿਆਦਤੀਆਂ ਹੋ ਰਹੀਆਂ ਨੇ, ਉਹਨਾਂ ਜ਼ਿਆਦਤੀਆਂ ਦੇ ਬਾਰੇ ਆਪਣੀ ਆਵਾਜ਼ ਬੁਲੰਦ ਨਾ ਕੀਤੀ, ਤੇ ਸਾਨੂੰ ਆਉਣ ਵਾਲਾ ਇਤਿਹਾਸ ਮੇਰਾ ਖਿਆਲ ਦਾ ਮਾਫ ਨਹੀਂ ਕਰੇਗਾ। ਮੈਂ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰ ਚੁੱਕਾ ਦੋ ਵਾਰਾਂ, ਤੇ ਮੇਰੇ ਸਤਿਕਾਰਯੋਗ ਇੱਥੇ ਡੀਜੀਪੀ ਸਾਹਿਬ ਬੈਠੇ ਸਨ, ਸ਼ਾਸੀ ਸ਼ਸ਼ੀਕਾਂਤ ਜੀ, ਉਹ ਜੇਲ੍ਹਾਂ ਦੇ ਡੀਜੀਪੀ ਰਹਿ ਚੁੱਕੇ ਨੇ, ਤੇ ਉਹਨਾਂ ਨੇ ਗੱਲ ਦਾਅਵੇ ਨਾਲ ਕਹੀ ਕਿ ਇਹ ਸਾਰਾ ਪ੍ਰਕਿਰਿਆ ਜਿੰਨੀ ਹੈ ਇੱਕ ਘੰਟੇ ਤੋਂ ਲੈ ਕੇ ਇੱਕ ਦਿਨ ਦੇ ਵਿੱਚ ਇਹ ਪੂਰੀ ਹੋ ਸਕਦੀ ਹੈ। ਇਹ ਮੇਰੇ ਤੋਂ ਕਰਾਈ ਗਈ ਆ, ਮੈਂ ਕੀਤੀ ਹੋਈ ਆ। ਹਜ਼ਾਰਾਂ ਬੰਦੇ ਜਿਹੜੇ ਨੇ ਉਹ ਇੱਕ ਘੰਟੇ ਤੋਂ ਲੈ ਕੇ ਇੱਕ ਦਿਹਾੜੀ ਦੇ ਵਿੱਚ ਰਿਹਾ ਕੀਤੇ ਜਾ ਚੁੱਕੇ ਹਨ। ਤੇ ਹੁਣ ਬਾਦਲ ਸਾਹਿਬ ਦੀ ਮਰਜ਼ੀ ਹੈ ਜਾਂ ਸੈਂਟਰ ਸਰਕਾਰ ਦੀ ਮਰਜ਼ੀ ਹੈ, ਮੈਂ ਇਸ ਪਾਸੇ ਨਹੀਂ ਜਾਣਾ ਕਿ ਮੇਰਾ ਇਹ ਮਸਤਕ ਨਹੀਂ ਹੈਗਾ। ਮੈਂ ਤਾਂ ਗੁਰੂ ਚਰਨਾਂ ਤੇ ਅਰਦਾਸ ਕੀਤੀ ਹੈ, ਜੋ ਗੁਰੂ ਕਰਨਗੇ ਮੈਂ ਉਹਨੂੰ ਪ੍ਰਵਾਨ ਕਰਾਂਗਾ।